ਪਰੇ ਹੋ ਜਾ।
ਕਿਉਂ? ਇੱਧਰ ਬਣਾ ਲਾ।
ਕਿਉਂ ਕੀ ਆ?
ਚਲ
ਮੈਂ ਤੇਲ ਉੱਤੇ ਧਰਿਆ ਤੇ ਨਾਲੇ ਗੱਲ ਸੁਣ, ਉਹ ਕੈਨੀ ਕਿੱਥੇ ਤੇਲ ਵਾਲੀ?
ਜਿੱਥੇ ਪਈ ਹੁੰਦੀ ਉੱਥੇ ਹੀ ਕੈਨੀ ਤੇਲ ਦੀ, ਮੈਂ ਹੱਥ 'ਚ ਫੜੀ ਹੈ।
ਜਦੋਂ ਉੱਥੇ ਪਈ ਹੁੰਦੀ ਤੇ ਉੱਥੇ ਰੱਖਿਆ ਕਰ ਤੂੰ ਦੂਜੀ ਜਗ੍ਹਾ ਤੇ।
ਉਹ
ਇਹ ਤਾਂ ਮੈਂ ਸੜਿਆ ਤੇਲ ਪਾਇਆ ਪਹਿਲਾਂ ਦਾ, ਤੇ ਨਾਲੇ ਇੰਨਾ ਨੁਕਸਾਨ ਨਾ ਕਰਿਆ ਕਰ।
ਅੱਛਾ, ਇਹ ਤੇਲ ਬਹੁਤ ਹੈਗਾ ਚੋਲਾਂ ਵਾਸਤੇ। ਉਹ ਉਹ ਤੇਲ।
ਕੋਈ ਗੱਲ ਨਹੀਂ, ਤੂੰ ਜ਼ਿਆਦਾ ਦਾਦੀ ਨਹੀਂ, ਮੈਨੂੰ ਵੀ ਪਤਾ ਕਿੰਨਾ ਤੇਲ ਪਾਣਾ ਕਿੰਨਾ ਨਹੀਂ ਪਾਣਾ।
ਚਲ ਠੀਕ ਹੈ,
ਤੂੰ ਮੈਨੂੰ ਮੱਤਾਂ ਨਾ, ਇੱਧਰੋਂ ਇੱਧਰੋਂ ਤੇ ਸਬਜ਼ੀ ਦੀ ਤੇਰੀ ਵਾਰੀ, ਸਬਜ਼ੀ ਤੂੰ ਬਣਾ ਪਾ।
ਲੈ ਆ, ਚਲ ਆ ਜਾ, ਤੂੰ ਆ ਜਾ। ਮੈਂ ਨਾ ਚਾਵਲ ਬਣਾਉਣ ਲੱਗੀ, ਸਬਜ਼ੀ ਤੁਸੀਂ ਬਣਾ ਲਓ।
ਅੱਛਾ, ਹੁਣ ਚਾਵਲਾਂ ਦਾ ਸਾਰਾ ਮਸਾਲਾ ਤਿਆਰ ਕੀਤਾ ਤੇ ਚੌਲ ਤੂੰ ਲੱਗੀ ਬਣਾਉਣ।
ਹੂੰ ਹਾਂ, ਚਾਵਲ ਮੈਂ ਤੇਲ ਪਾ ਆਪੇ ਪਾ ਦੋ, ਫੇਰ ਤੁਸੀਂ ਕਹਿਣਾ ਤੇਲ ਜ਼ਿਆਦਾ ਪਾਤਾ ਵਾ।
ਮੰਜੂ, ਮੇਰੀ ਗੱਲ ਸੁਣ,
ਜਿੰਨਾ ਤੇਲ ਪਾਣਾ ਉਹ 'ਚ ਪਾ ਦੋ ਤੇ ਮੈਂ ਫਿਰ ਬਣਾ ਦੇਣੀ। ਚਲ ਮੈਂ ਬਣਾ ਦੇਣੀ ਸਬਜ਼ੀ। ਤੇਲ ਤੇਲ ਤੁਸੀਂ ਆਪੇ ਹੱਥਾਂ ਨਾਲ ਪਾ ਦੋ।
ਤੇਲ ਜਿੱਥੇ ਰੱਖਿਆ ਫੜ, ਮੈਨੂੰ ਕੀ ਪਤਾ ਤੇਲ ਕਿੱਥੇ ਰੱਖਿਆ,
ਤੇ ਮੈਂ ਜਿੱਥੇ ਪਿਆ ਹੁੰਦਾ ਉੱਥੇ ਹੀ ਪਿਆ ਹੋਣਾ ਵਾ, ਹੋਰ ਕਿੱਥੇ ਹੋਣਾ ਵਾ?
ਮੈਨੂੰ ਕੀ ਪਤਾ। ਉਹ ਫਿਰ ਲਗਾਇਆ ਹੈ ਨਾ ਤੂੰ, ਉਹ ਤੂੰ ਲਗਾਇਆ ਨਾ,
ਤੇਰਾ ਦਿਮਾਗ ਸਹੀ ਹੈ? ਮੈਂ ਕਿੱਥੇ ਲਗਾਉਣਾ ਮੈਂ ਤੇਲ?
ਤੂੰ ਹੀ ਲਗਾਇਆ ਤੇਲ ਕਿ ਮੈਂ ਹਾਂ ਲੱਭ ਪਿਆ ਕਿਤਨਾ ਫਰਿੱਜ ਮਗਰ ਕੈਨੀ ਰੱਖੀ ਆ।
ਚੱਲ ਹੁਣ ਲੱਭ ਪਿਆ ਨਾ, ਚੱਲ ਲੱਭ ਪਿਆ ਨਾ, ਚੱਲ ਪਾ ਦੇ। ਹਾਂ ਆਹੋ, ਪਾਗਲ ਹੀ ਹੋ ਗਈ ਹੈ। ਤੇ ਚਾਹ ਵੀ ਕਾਲੀ ਸਾੜ ਕੇ ਪਿਲਾਣੀ, ਜਿਹੋ ਜਿਹੀ ਆਪ ਜ਼ਹਿਰੀਲੀ ਉਹੋ ਜਿਹੀ ਚਾਹ ਜ਼ਹਿਰੀਲੀ ਬਣਾ ਦੇਣੀ ਇਹਨਾਂ ਨੇ। ਤੇ
ਆ ਲੈ ਫੜ, ਜਿਹੜਾ ਕੰਮ ਦਾ ਤਾਂ ਤਿਆਰ ਹੋ ਜਾਂਦਾ ਤੇ ਉਹ ਕੇ ਮੈਂ ਬਣਾਉਣਾ ਮੈਂ ਬਣਾਉਣਾ। ਨਾਲੇ ਜੀਰਾ ਮੁੱਕ ਗਿਆ, ਐਤਕੀ ਜੀਰਾ ਸਮਾਨ ਚ ਘੱਟ ਮੰਗਵਾਇਆ ਈ।
ਇਹ ਤੇਲ ਵੇਖ ਲਓ, ਇੰਨਾ ਬੜਾ ਵਾ ਨਾ, ਫੇਰ ਨਾ ਕਹਿਣਾ ਘੱਟ ਪਾਇਆ ਵੱਧ ਪਾਇਆ ਵਾ।
ਤੈਨੂੰ ਸਬਜ਼ੀ ਬਣਾਉਣੀ ਨਹੀਂ ਆਉਂਦੀ?
ਨਹੀਂ, ਮੈਨੂੰ ਨਹੀਂ ਆਂਦੀ। ਤੇਲ ਵੇਖ ਲਓ ਪਹਿਲਾਂ, ਠੀਕ ਹੈ ਨਾ? ਨਾ
ਬੜਾ।
ਸੁੱਜੇ ਕਿਉਂ ਪਏ ਹੋ? ਭਾਂਡੇ ਧਿਆਨ ਨਾਲ ਸੁੱਟੋ। ਕੱਲ ਲਿਆਂਦੀਆਂ ਮੈਂ ਨਵੀਆਂ ਟੋਕਰੀਆਂ, ਕੱਲ ਲਿਆਂਦੀਆਂ ਮੈਂ, ਤੇ ਫਾਲਤੂ ਨਾ ਸਮਾਨ ਵੇਸਟ ਕਰੀ ਜਾਓ।
ਦੂਜੀ ਗੱਲ ਮੰਜੂ, ਮੇਰੀ ਗੱਲ ਸੁਣ, ਮੈਨੂੰ ਪੂਜਾ ਕਹਿ ਕੇ ਗਈ ਆ, ਮੈਂ ਪੂਜਾ ਦੇ ਕਹਿਣ ਤੇ ਤੈਨੂੰ ਬੁਲਾਉਣ ਲੱਗੀ ਆ, ਨਹੀਂ ਤਾਂ ਮੈਂ ਨਹੀਂ ਸੀ ਬੁਲਾਣਾ।
ਹਾਂਜੀ, ਤੀਜੀ ਸੁਣਾ ਦੋ, ਰਹਿ ਕੇ ਗਿਆ ਜੇ। ਕੀ? ਹੂੰ ਤੇ ਪੂਜਾ ਪੂਜਾ ਤੇ ਕਹਿਣਾ, ਕੁੜੀ ਦਾ ਨਾਮ ਨਾ ਵਿੱਚ ਲਵੋ, ਧੀ ਧਿਆਣੀ ਦਾ।
ਮੇਰੀ ਗੱਲ ਸੁਣ,
ਉਹਦਾ ਕੀ ਕੰਮ ਮੈਂ ਵਿਚਾਰੀ ਦਾ?
ਮੇਰੀ ਗੱਲ ਸੁਣ, ਐਤਕੀ ਸੌਦਾ ਕਿਸ ਹਿਸਾਬ ਨਾਲ ਮੰਗਵਾਇਆ?
ਹਾਂ ਸੁਣਾਓ। ਸੋਭਾ ਉਸ ਉਹਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਆਂਦਾ ਵਾ।
ਨਹੀਂ ਨਾ, ਕਿਉਂ ਮੇਰਾ ਜੀਰਾ ਜਿਹੜਾ ਉਹ ਪੂਰਾ ਇੱਕ ਮਹੀਨਾ ਡੇਢ ਮਹੀਨਾ
ਕਿਉਂ? ਤੇ ਤੇਰਾ ਜੀ ਤੇਰਾ ਜੀਰਾ ਤੁਹਾਡੇ ਬਾਗ 'ਚ ਲੱਗਾ ਜੀਰਾ?
ਮੇਰੇ
ਬਾਜ਼ਾਰੋਂ ਹੀ ਆਂਦਾ ਵਾ।
ਆ ਲਾਚੀਆਂ, ਆ ਤੂੰ ਲਾਚੀਆਂ ਮੰਗਵਾਈਆਂ, ਕਿੱਥੇ ਗਈਆਂ?
ਹਾਂ,
ਇੱਥੇ ਹੀ ਪਈਆਂ ਸੀ, ਉਹ ਵੇ ਆ ਲਾਚੀਆਂ।
ਇਹ ਵੇਖ ਡੱਬੀ ਪੂਰੀ ਭਰੀ ਪਈ ਹੈ, ਪੰਜ ਸੌ ਰੁਪਏ ਦੀ ਆਈਆਂ।
ਮੈਂ ਲਾ ਮੈਂ ਲਾਚੀਆਂ ਵਧੀਆ, ਮਗਰ ਤੂੰ ਲਾਚੀਆਂ ਚੀਣ ਪੀਣ ਮੰਗਵਾਇਆ ਤੇ ਲਾਚੀਆਂ ਵੀ ਕਿਸੇ ਕੰਮ ਦੀਆਂ ਲਾਚੀਆਂ ਨਹੀਂ ਹੈਗੀਆਂ।
ਅੱਛਾ, ਬਰਸਾਤੀ ਮੌਸਮ ਹੈ, ਉਹ ਤੱਦੇ ਸੁੰਗੜ ਗਈਆਂ ਮੈਂ, ਸੁੱਕ ਗਈਆਂ, ਤੇ ਤੂੰ ਚੌਵੀ ਘੰਟੇ ਫਰਿੱਜ 'ਚ ਵਾੜ ਛੱਡਦੀ ਹੈ।
ਮੈਨੂੰ ਦੁਕਾਨ ਵਾਲੇ ਨੇ ਕਿਹਾ ਸੀ, ਕਹਿੰਦਾ ਫਰਿੱਜ ਵਿੱਚ ਲਾਚੀਆਂ ਰੱਖਿਆ ਕਰੋ, ਤਾਜ਼ੀਆਂ ਰਹਿੰਦੀਆਂ।
ਕੀ ਉਹ ਕਿਉਂ ਨਹੀਂ? ਉਹਨੂੰ ਦੁਕਾਨ ਵਾਲੇ ਨੂੰ ਪੁੱਛ, ਤੂੰ ਫਰਿੱਜ ਵਿੱਚ ਰੱਖਦਾ ਮੈਂ? ਉਹਦੀ ਤਾਂ ਬਾਹਰ ਹੀ ਰੱਖਦਾ ਨਾ। ਪਰ ਕਿਹੜੇ ਡੰਗਰ ਨੇ ਤੈਨੂੰ ਕਹਿ ਦਿੱਤਾ ਵਾ ਫਰਿੱਜ ਵਿੱਚ ਰੱਖਦੇ ਆ?
ਮੰਜੂ, ਤੂੰ ਨਾ ਢਿੱਡ ਦੇ ਵਿੱਚ ਹਜੇ ਵੀ ਜ਼ਹਿਰ ਰੱਖਿਆ ਈ।
ਹਾਂਜੀ, ਹਾਂ ਚ ਰੱਖਿਆ ਨਾ। ਇਹ ਵੇਖੋ, ਚਾਵਲ ਬਾਸਮਤੀ ਦੇ ਚਾਵਲ ਲਿਆਈ ਆ ਹੈ।
ਮੈਂ ਚਾਹੁੰਦੀ ਸੀ
ਤੇਲ ਵੇਖੋ ਤੁਸੀਂ, ਇੱਧਰ ਪਵਾਤਾ, ਉਧਰ ਚੌਲ ਬਣਵਾਤੇ, ਉਧਰੋਂ ਇਹ ਸਬਜ਼ੀਆਂ ਵੈ, ਨਿਊਟਰੀਆਂ। ਇਹ ਫ੍ਰੀ ਫੰਡ ਥੋੜੀ ਬਣ ਜਾਂਦੀਆਂ ਵਾ। ਤਿੰਨ ਤਿੰਨ ਸਬਜ਼ੀਆਂ ਬਣਨ ਡਈਆਂ ਵਾ। ਚਾਹ ਵਿੱਚ ਓਨੀ ਹੀ ਇਲਾਚੀ, ਓਨੀ ਹੀ ਜਵੈਣ, ਉਹਨਾਂ ਪਤਾ ਨਹੀਂ ਕਿੰਨਾ ਕੁਛ ਬਾਤ ਹੈ। ਜੇ ਮੈਂ ਕਹਿੰਦੀ ਦੁੱਧ ਦੀ ਮਲਾਈ ਲਾ ਲਓ, ਇਹ ਸਾਰੀ ਢਹਿ ਗਈ ਮਲਾਈ। ਫਿਰ ਤੁਸੀਂ ਕਹਿਣਾ ਕਿ ਘਿਓ ਨਹੀਂ ਨਿਕਲਦਾ। ਪੰਜ ਕਿਲੋ ਦੁੱਧ ਆਂਦਾ ਵਾ ਅਮੂਲ ਦਾ, ਕਿ ਕੀ ਭਾਅ ਹੈ?
ਤੂੰ ਐ
ਸਾਢੇ ਤਿੰਨ ਚਾਰ ਸੌ ਰੁਪਏ ਦਾ। ਤੇ ਇਹ ਮਲਾਈ ਹੈ। ਤੇ ਮੈਂ ਜਦੋਂ ਮਲਾਈ ਲਾਹਨੀ ਹੈ, ਪੂਰੇ ਦਾ ਪੂਰਾ ਚੱਕਾ ਲਾਹਨੀ। ਹੁਣ ਤੁਹਾਡੀ ਵਾਰੀ ਸੀ ਤੇ ਮਲਾਈ ਵੀ ਚੱਜ ਨਾਲ ਨਹੀਂ ਲਾਈ ਤੁਸੀਂ।
ਤੂੰ ਮੈਨੂੰ ਇੱਕ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਬੁਲਾਉਣਾ ਚਾਹਨੀ ਕਿ ਨਹੀਂ ਚਾਹੁੰਦੀ?
ਡੇਢ ਕਿਲੋ ਘਿਓ ਕੱਢਦੀ ਆ। ਮੈਂ ਤਾਂ ਬੁਲਾਣਾ ਚਾਹੁੰਦੀ ਆ।
ਜੇ ਤਾਂ ਬੁਲਾਉਣਾ ਚਾਹਨੀ ਆ ਤੇ ਫਿਰ ਉਸੇ ਤਰ੍ਹਾਂ ਕਰੀਏ ਜਿਸ ਤਰ੍ਹਾਂ ਰਹਿੰਦੇ ਆ, ਤੇ ਜੇ ਤੂੰ ਇਸ ਤਰ੍ਹਾਂ ਹੀ ਪਖੰਡ ਜੇ ਕਰਨੇ ਆ, ਫਿਰ ਤੂੰ ਗੱਲ ਰਹਿਣ ਦੇ।
ਹੂੰ ਮੈਂ ਬੁਲਾਣਾ ਚਾਹੁੰਦੀ, ਤੁਹਾਡੀ ਆਪਣੀ ਜ਼ੁਬਾਨ ਹੀ ਨਹੀਂ।
ਹਾਂ, ਤੇਰੀ ਵੀ ਕਿਹੜੀ
ਜਦੋਂ ਸੌਦਾ ਖਤਮ ਹੋਏਗਾ ਨਾ, ਉਦੋਂ ਦੇਖਾਂਗੇ। ਹਜੇ ਕਿੰਨੇ, ਅੱਜ ਕਿੰਨੀ ਤਰੀਕ? ਉੱਨੀ ਵੀਹ ਤਰੀਕ ਹੋਈ ਮੇਰੇ ਹਿਸਾਬ ਨਾਲ। ਤੇ ਰਾਸ਼ਨ ਹਜੇ ਭਾਵੇਂ ਮਹੀਨਾ ਹੋਰ ਚਲਾ ਲਵੋ, ਪਤਾ ਨਹੀਂ ਕਿ ਆਹੋ ਚੱਲ ਜਾਣਾ ਵਾ।
ਮੰਜੂ, ਆਹ ਚਲਾ ਲਓ ਮਹੀਨਾ ਇੱਥੇ, ਚਲਾ ਲਓ ਮਹੀਨਾ ਇੱਥੇ ਕਿ ਹਾਂ
ਚਾਹ ਵੀ ਸੜ ਗਈ ਉਹ ਕੜ ਕੜ ਕੇ, ਚਾਹ ਵੀ ਸੜ ਗਈ ਹੈ। ਸੱਚੀ ਬਹੁਤ ਜ਼ਿਆਦਾ ਬੋਲਦੀ ਹੈ, ਇੰਨਾ ਜ਼ਿਆਦਾ ਬੋਲਦੀ ਹੈ ਨਾ,
ਤੂੰ ਜ਼ਿਆਦਾ ਬੋਲਦੀ ਆ।
ਆ ਕੀ ਤੁਸੀਂ ਲੜਨ ਦੇ ਜੇ ਸਵੇਰੇ ਸਵੇਰੇ?
ਕੋਈ ਹੱਦ ਹੀ ਨਹੀਂ।
ਤੁਹਾਨੂੰ ਹੋਰ ਕੋਈ ਕੰਮ ਨਹੀਂ ਹੈਗਾ ਦੋਵਾਂ ਜਣੀਆਂ ਨੂੰ?
ਸਬਜ਼ੀ ਬਣਾਉਣੀ ਵੀ ਹੈ। ਚਾਹੀ ਇਹੀ ਬੁੜਬੁੜ ਕਰਦੀ ਪਈ ਉਹ।
ਕੀ ਬੁੜਬੁੜ ਕਰਦੀ ਹੈ?
ਚਾਹੀ ਵੇਖ ਮੈਂ
ਹੈਂ, ਸਬਜ਼ੀਆਂ ਬਣਾ ਲੱਗਿਆ ਤੁਹਾਡੀ ਲੜਾਈ, ਖਾਣ ਲੱਗਿਆ ਤੁਹਾਡੀ ਲੜਾਈ, ਬਣਾ ਲੱਗਿਆ ਤੁਹਾਡੀ ਲੜਾਈ। ਹੈਂ, ਕਿਸੇ ਗੱਲ ਤੋਂ ਤੁਸੀਂ ਚੁੱਪ ਕਰਕੇ ਬਣਾ ਨਹੀਂ ਸਕਦੀਆਂ? ਮੈਂ ਦੱਸਾਂ, ਸਿਰ ਕੱਜ ਕੇ ਸੋਹਣੀ ਤਰ੍ਹਾਂ ਰੋਟੀ ਬਣਾਈ ਦੀ ਹੈ।
ਚਾਹੀ ਮੈਂ ਚਾਹੀ
ਹਾਂ, ਸੇ ਹਾਂ, ਸਿਰ ਕੱਜ ਕੇ ਵਾਹਿਗੁਰੂ ਦਾ ਨਾਂ ਲਿਆ ਕਰੋ।
ਹਲ ਕੱਜ ਉਹਨੂੰ ਸਮਝਾਇਆ ਵੱਡੀ ਨੂੰ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ।
ਹੈਂ, ਆ ਸਤਨਾਮ। ਹੁਣ ਮੈਨੂੰ ਵੇਖ ਕੇ ਵਾਹਿਗੁਰੂ ਤੇ ਸਤਨਾਮ। ਹੈਂ, ਜਿੱਥੇ ਚੁੱਪ ਕਰਕੇ ਤੇ ਕੰਮ ਕਰਿਆ ਕਰੋ। ਜੈਸੀ ਨੀਤ ਉਹੋ ਜਿਹਾ ਮਨ ਤੁਹਾਡਾ ਹੋ ਜਾਂਦਾ ਵੇ।
ਨਹੀਂ, ਕੀ ਨੀਤ,
ਪਰਮਾ
ਦੱਸ
ਕੀ ਨੀਤ ਸਾਡੀ?
ਆਹੋ, ਤੇ ਹੋਰ ਕੀ ਹੈ? ਆ ਕੀ ਤੁਸੀਂ ਅ, ਚੌਂਕੇ 'ਚ ਮਗਰੋਂ ਵੜਦੀਆਂ ਜੇ, ਲੜ ਲੜ ਤੁਸੀਂ ਪਹਿਲਾਂ ਮਰ ਜਾਂਦੀਆਂ ਨੇ ਦੋਵੇਂ ਜਾਣੀਆਂ। ਹਟ ਜਾ ਤੁਸੀਂ ਰਹਿਣ।
ਚਾਹੀ ਮੈਂ ਨਹੀਂ ਲੜਦੀ।
ਹਾਂ,
ਵੇਖ ਚਾਹੀ ਕਹਿੰਦੀ ਲਾਚੀਆਂ ਤੂੰ ਲਿਆਂਦੀਆਂ। ਚਾਹੀ ਵੇਖ, ਇਹ ਛੋਟੀ ਲਾਚੀ ਕਿੱਡੀ ਮਹਿੰਗੀ ਹੈ, ਇਹ ਲੈ ਕੇ ਆਈ ਆ।
ਆਹੋ।
ਕਹਿੰਦੀ ਘੱਟ ਲਿਆਂਦੀ। ਮੈਂ ਕਿਹਾ ਕੋਈ ਗੱਲ ਨਹੀਂ, ਵਾਧੂ ਹੋਈਆਂ। ਕਹਿੰਦੀ ਸੁੰਗੜੀਆਂ ਸੁੰਗੜੀਆਂ ਲੈਂਦੀਆਂ ਸਸਤੀਆਂ। ਚਾਹੀ ਆ ਵੇਖ ਆਪੇ ਵੇਖ ਕਿੱਡੀ ਠੰਡੀ ਹੋ ਹੈ, ਫਰਿੱਜ ਵਿੱਚ ਰੱਖ ਦਿੰਦੀ।
ਆਹ
ਦੁਕਾਨ ਵਾਲੇ ਫਰਿੱਜ 'ਚ ਰੱਖਦੇ ਆ।
ਆਹੋ।
ਚੱਲ ਵੀ ਗੱਲ ਛੱਡ, ਹੁਣ ਤਿੰਨ ਤਿੰਨ ਚਾਰ ਚਾਰ ਸਬਜ਼ੀਆਂ ਬਣਦੀਆਂ ਪਈਆਂ ਵੈ, ਅਕਸਰ ਪੈਸਿਆਂ ਨਾਲ ਹੀ ਬਣਦੀਆਂ ਵੈ।
ਆਹੋ, ਤੇ ਆਹੋ।
ਇੱਕ ਫਿਰ ਦੂਜੇ ਟਾਈਮ ਉਹਨੇ ਕਹਿਣਾ ਉਹ ਖਵਾ ਚਾਵਲ, ਬਾਸਮਤੀ ਚਾਵਲ। ਇਹ ਫਿਰ ਬੁੜਬੁੜ ਕਰਦੀ ਪਈ ਹੈ। ਭਾਜੀ ਵਾਸਤੇ ਸਗੋਂ ਮੈਂ ਕੀ ਆ, ਭੈਣ ਜੀ ਵਾਸਤੇ ਵੀ ਬਣਾਉਣੀ ਪਈ ਆ। ਚਾਹ ਵੇਖ ਚਾਈ, ਸੜ ਸੜ ਕੇ ਕਾਲੀ ਹੋ ਗਈ ਐ। ਮੈਨੂੰ ਚਾਹ ਪਿਲਾਣੀ ਇਹਨੇ ਹੁਣ ਦੱਸ।
ਮੈਂ ਤੇ ਫੇਰ ਲੱਗੀ ਹੋਈ ਆ।
ਝਾਈ, ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਕਹਿਤਾ ਆ, ਮੈਂ ਪੂਜਾ ਕਰਕੇ ਇਹਨੂੰ ਲੱਗੀ ਸੀ ਬੁਲਾਣ, ਹੈਨਾ? ਇਹ ਜਾਣ ਕੇ ਕਰਦੀ ਪਖੰਡ, ਇਹਦੀ ਨੀਤ ਨਹੀਂ ਹੈਗੀ ਮੈਨੂੰ ਬੁਲਾਉਣ ਦੀ। ਮੈਂ ਫਿਰ ਵੀ ਵੱਡੀ ਕਰਕੇ ਬੁਲਾਉਣ ਦੀ, ਤੈਨੂੰ ਮੈਂ ਦੱਸਾਂ ਜੇ ਬਹੁਤੀ।
ਝਾਈ, ਕੱਲ ਇਹਨਾਂ ਨੇ ਫੋਨ ਕਰਤਾ ਪੂਜਾ ਨੂੰ ਹੈ, ਕੁੜੀ ਦਾ ਮੈਨੂੰ ਫੋਨ ਆਇਆ
ਹਾਂ।
ਤੇ ਤੈਨੂੰ ਸੁਣਿਆ ਨਹੀਂ?
ਸੀ ਤੇ ਫੇਰ ਜਾਣੀ ਕਿ ਪੂਜਾ ਪੂਜਾ।
ਨਹੀਂ, ਤੂੰ ਸੁਣਿਆ ਨਹੀਂ? ਮੈਂ ਨਹੀਂ ਫੋਨ ਕੀਤਾ, ਕਿਰਨ ਨੇ ਫੋਨ ਕਰਕੇ ਸੱਦਿਆ ਸੀ। ਹਾਂ, ਬਾਕੀ ਸਹਾਨਾ ਨਾ ਕਰ।
ਚੱਲ ਠੀਕ ਕੀਤਾ ਹੋਣਾ ਮੈਨੂੰ ਪਾਦਾ।
ਜੇ ਮੇਰੇ ਬੰਦੇ ਜੇ ਮੇਰੇ ਬੰਦੇ ਤੇਰੇ ਕੋਲ ਸਬਜ਼ੀ ਬਣਦੀ ਆ, ਬਣਾ, ਨਹੀਂ ਬਣਦੀ, ਪਰਮਾਤਮਾ ਨੇ ਮੈਨੂੰ ਹੱਥ ਦਿੱਤੇ, ਮੈਂ ਆਪਣੇ ਬੰਦੇ ਦੀ ਆਪੇ ਹੀ ਬਣਾ ਲਿਆ ਕਰਾਂਗੀ।
ਅੱਛਾ, ਤੇ ਪਹਿਲਾਂ ਬਣਾ ਲੈਣੀ ਸੀ।
ਬਾਕੀ ਤੁਸੀਂ ਨੂੰਹ ਸੱਸ ਵਿੱਚੋਂ ਇੱਕ ਜੇ ਜਾਣ ਕੇ ਪਖੰਡ ਕਰਦੇ।
ਆਹੋ, ਅੱਛਾ ਗੱਲ ਤਾਂ ਸੁਣ।
ਅੱਛਾ, ਮੇਰੀ ਗੱਲ ਸੁਣੋ, ਚਾਚਾ ਹੀ ਜਾਣ ਦੇ, ਮੈਂ ਆਪੇ ਸਾਰਾ ਬਣਾ ਲੈਣੀ, ਮੈਨੂੰ ਕਿਹੜਾ ਨਹੀਂ ਬਣਾਉਂਦਾ।
ਆ
ਇਹ ਵੈਸੇ ਕੰਮ ਚੋਰ ਹੈਗੀ ਹੈ ਤੇਰੀ ਨੂੰ, ਛੋਟੀ ਨੂੰ ਇਹ ਕਹਿੰਦੇ ਤੇ
ਤੂੰ ਵੀ ਜਿਹੜਾ ਨਾ, ਤੂੰ ਛੋਟੀ ਹੈ ਨਾ, ਤੂੰ ਘੱਟ ਬੋਲਿਆ ਕਰ।
ਝਾਈ, ਤੂੰ ਮੈਨੂੰ ਕਹਿਣ ਡਈ ਵੇਖ, ਵੱਡੀ ਬਹਿ ਕੇ ਖਾ ਲਵੇ ਆਰਾਮ ਨਾਲ। ਫਿਰ ਹੁਣ ਮੈਂ ਬਣਾਉਣੀ ਵੀ ਨਾ, ਮੈਂ ਬਣਾ ਨਹੀਂ ਸਕਦੀ? ਜਿੱਥੇ ਇਹ ਘੀਆ ਤੋਰੀ ਬਣਨੀ, ਘੀਆ ਬਣਨੀ, ਇਹ ਬਣਨੀ, ਮੈਂ ਮਿੰਟੋ ਮਿੰਟੀ ਬਣਾ ਦਿੰਨੀ ਆ, ਐਵੇਂ ਕਿਚ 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 ਲਾ ਛੱਡਦੀ।
ਆ ਤੂੰ ਵੀ ਨਾ ਥੋੜਾ ਜਿਹਾ ਨਾ ਘੱਟ ਨਿਮਰਤਾ ਨਾਲ ਬੋਲਿਆ ਕਰ ਉਹਦੇ ਨਾਲ, ਫਿਰ ਵੀ ਤੇਰੀ ਵੱਡੀ ਹੈਗੀ ਹੈ।
ਚੰਗਾ ਚੰਗਾ, ਚੱਲ ਠੀਕ, ਚੱਲ ਉਹਨਾਂ ਨੂੰ ਭੇਜ ਫਿਰ, ਉਹਨਾਂ ਮਨ ਮਨਪਸੰਦ ਦਾ ਬਣਾ ਦੇਵਾਂ।
ਬੋਲਣ ਲੱਗਾ ਤੇ ਤੂੰ ਸਾਹ ਨਹੀਂ ਲੈਂਦੀ। ਆਹ ਮਨ ਪਸੰਦ ਦਾ ਬਣਾ ਲਵਾਂ।
ਕੋਈ ਹਾਲ ਨਹੀਂ ਸੱਚੀ ਭੈਣ ਜੀ ਦਾ। ਪਹਿਲਾਂ ਹੁਣ ਇਹ ਪਾਵਾਂ, ਇਹ ਪਾਵਾਂ, ਆਲਣ ਫੇਰ ਹੀ ਵੇਖਦੀ ਆ।
ਕਿਰਨ, ਜਾਣਾ ਨਹੀਂ ਆ? ਕਿਰਨ,
ਹਾਂਜੀ ਹਾਂਜੀ, ਆ ਗਈ।
ਜਾਣਾ ਨਹੀਂ?
ਜਾਣਾ ਤੇ ਹੈਗਾ ਯਾਰ, ਜਾਵਾਂ ਵੀ ਕੀ ਮੈਂ।
ਕੀ ਹੋਇਆ? ਅਪਸੈਟ ਜੀ ਕਿਉਂ?
ਉੱਥੇ ਜਾ ਕੇ ਨਾ ਮੇਰਾ ਧਿਆਨ ਘਰ ਦੇ ਵਿੱਚ ਹੀ ਲੱਗਾ ਰਹਿੰਦਾ ਆ। ਦੋਵੇਂ ਜਣਿਆਂ ਨੂੰ ਵੇਖੋ, ਬਸ ਲੜਦੇ ਹੀ ਰਹਿੰਦੇ, ਲੜਦੇ ਹੀ ਰਹਿੰਦੇ ਆ। ਹੁਣ ਤੇ ਇਹਨਾਂ ਦੋਵਾਂ ਨੇ ਇੱਕ ਦੂਜੇ ਨੂੰ ਬੁਲਾਉਣਾ ਬੰਦ ਕਰ ਦਿੱਤਾ ਵਾ। ਤੇ ਜਦੋਂ ਦੇ ਕੱਲ ਆਏ ਨਾ ਮਾਮੀ ਜੀ, ਉਦੋਂ ਦਾ ਤੇ ਇਹਨਾਂ ਦੀ ਹੋਰ ਲੜਾਈ ਸਟਾਰਟ ਹੋ ਗਈ ਆ। ਬੁਲਾਣ ਹੀ ਨਹੀਂ ਦੇ ਇੱਕ ਦੂਜੇ ਨੂੰ। ਮੈਂ ਰਹਿੰਦੀ ਤੇ ਆਫਿਸ ਆ, ਪਰ ਮੇਰਾ ਧਿਆਨ ਨਹੀਂ ਆਫਿਸ 'ਚ, ਮੇਰਾ ਧਿਆਨ ਘਰ ਦੇ ਵਿੱਚ ਹੀ ਲੱਗਾ ਰਹਿੰਦਾ। ਉਹ ਕੱਲ੍ਹ ਤੇ ਪੂਜਾ ਦੀਦੀ ਵੀ ਆ ਕੇ ਇਹਨਾਂ ਨੂੰ ਇੰਨਾ ਸਮਝਾ ਗਏ ਆ, ਪਰ ਇਹ ਉਹਨਾਂ ਦੇ ਸਾਹਮਣੇ ਤੇ ਬਸ ਨਾਰਮਲ ਰਹੇ ਆ ਤੇ ਬਾਅਦ ਚੋਂ ਫੇਰ ਇਹਨਾਂ ਦਾ ਉਹੀ ਹਾਲ ਹੋ ਗਿਆ ਵਾ।
ਹੂੰ
ਇਹਦਾ ਕੀ ਅਹ, ਕੀ ਕਹਿੰਦੇ ਆ, ਹੱਲ ਹੋ ਸਕਦਾ? ਮੈਨੂੰ ਤੇ ਇਹ ਸਮਝ ਨਹੀਂ ਆਉਂਦੀ।
ਯਾਰ, ਇਹ ਗੱਲ ਦੱਸਾਂ ਕੀ ਆ? ਆ ਮਾਮੀ ਜਿਹੜੀ ਆਈ ਆ ਨਾ, ਮਾਮੀ ਨੇ ਅੱਗ ਦੇ ਵਿੱਚ ਘਿਓ ਦਾ ਕੰਮ ਕੀਤਾ ਵਾ, ਠੀਕ ਹੈ? ਮਾਮੀ ਨੂੰ ਤੇ ਪਹਿਲਾਂ ਹੀ ਇਹ ਚੀਜ਼ ਹੁੰਦੀ ਆ, ਉਹ ਜਦੋਂ ਘਰੋਂ ਹੋ ਕੇ ਜਾਂਦੀ ਨਾ, ਲੜਾਈ ਪਾ ਕੇ ਜਾਂਦੀ ਆ। ਤੇ ਇਹਨਾਂ ਦੀ ਨਫ਼ਰਤ ਡੇ ਬਾਈ ਡੇ ਵਧੀ ਜਾਣ ਡਈ ਆ।
ਦਾਦੀ ਜੀ ਤੁਸੀਂ, ਪਰ ਤੁਸੀਂ ਇਹ ਵੇਖੋ ਨਾ, ਇਹ ਆਪਸ ਵਿੱਚ ਜਿੰਨਾ ਮਰਜ਼ੀ ਲੜ ਲੈਣ, ਪਰ ਸਾਡੇ ਨਾਲ ਨਹੀਂ ਇਹ ਵਿਤਕਰਾ ਕਰਦੇ ਦੋਵੇਂ ਜਾਣੇ।
ਬਹਿ ਜਾਓ ਦਾਦੀ। ਚਲੋ ਇਹ ਤੇ ਚੰਗੀ ਗੱਲ ਆ ਕਿ ਨਹੀਂ ਕਰਦੇ, ਪਰ ਇਹ ਆ ਨਾ ਕਿ ਜਿਹੜੀ ਇਹਨਾਂ ਦੀ ਨਫ਼ਰਤ ਵਧੀ ਜਾਣ ਡਈ ਆ ਨਾ, ਤੇ ਉਹਨੂੰ ਆਪਾਂ ਨੂੰ ਨਾ ਘੱਟ ਕਰਨਾ ਚਾਹੀਦਾ। ਕਿਉਂ ਦਾਦੀ?
ਤੁਸੀਂ ਕਰੋ ਦਾਦੀ ਜੀ, ਤੁਸੀਂ ਤੇ ਵੱਡੇ ਜੇ, ਤੁਸੀਂ
ਆਏ ਹਾਏ
ਦਾਦੀ, ਦਬਕਾ ਮਾਰੋ ਇਹਨਾਂ ਨੂੰ, ਕੀ ਕੀ
ਕੁਛ ਕਰੋ।
ਆਏ ਹਾਏ ਪੁੱਤਰ, ਦੱਬ ਕੇ ਛੱਡ ਕੇ ਮੈਂ ਇੰਨਾ ਕੁਛ ਇਹਨਾਂ ਨੂੰ ਕਹਿੰਦੀ ਆ, ਪਰ ਇਹਨਾਂ ਦੋਵਾਂ ਦੀ ਸਿਹਤ ਤੇ ਕੋਈ ਅਸਰ ਨਹੀਂ।
ਡਈਆਂ ਵਾ ਇਹ ਕਰਨਾ। ਦਾਦੀ, ਇਹ ਚਾਹੁੰਦੀਆਂ ਕੀ ਆ?
ਇਹ ਕਹਿੰਦੀਆਂ ਨੇ ਕਿ ਘਰ ਅੱਡ ਕਰੋ।
ਤੇ ਦੱਸ ਕਿੱਥੋਂ ਅੱਡ ਕਰਦੀ ਏ? ਅੱਗੇ ਤੇ ਪੁੱਤਰ ਵੇਖ ਮਕਾਨ ਛੋਟਾ ਸੀ, ਹੈ ਹੁਣ ਮਹਾਰਾਜ ਦੀ ਕਿਰਪਾ ਨਾਲ ਐਡਾ ਵੱਡਾ ਮਕਾਨ ਹੈ, ਤੇ ਫਿਰ ਵੀ ਇਹ ਲੜ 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 ਮਰ ਜਾਂਦੀਆਂ ਨੇ। ਮੈਂ ਦੱਸਾਂ ਤੇ ਮੈਂ ਆਪਣੇ ਜਿੰਦੇ ਜੀ ਕੁਛ ਨਹੀਂ ਹੋਣ ਦਿਆ। ਦੇਖ, ਜੇ ਮੈਂ ਇੱਕ ਬਾਂਹ ਵੱਢਾਂ ਮੈਨੂੰ ਦੁੱਖ ਹੈ, ਜੇ ਮੈਂ ਦੂਜੀ ਵੱਢਾਂ ਮੈਨੂੰ ਓਨਾ ਹੀ ਦੁੱਖ ਹੈ। ਮੈਂ ਇਸ ਕਰਕੇ ਕਹਿੰਦੀ ਹਾਂ ਕਿ ਮੈਂ ਇਹਨਾਂ ਨੂੰ ਆਪਣੇ ਜਿੰਦੇ ਜੀ ਨਹੀਂ ਅੱਡ ਹੋਣ ਦੇਣਾ।
ਹੂੰ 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 ਕਿ ਉਹ ਕਹਿੰਦੇ ਨਾ ਕਿ ਇੱਕ ਵਾਰੀ ਆਲਣੇ ਚੋਂ ਡਿੱਗ ਪਵੇ ਨਾ ਬਟੇਰ ਤੇ ਦੁਬਾਰਾ ਨਹੀਂ ਅੰਦਰ ਵੜਦਾ। ਇਹ ਉਹ ਗੱਲ ਹੀ ਹੋਈ ਆ ਕਿ ਉਦੋਂ ਆਪਾਂ ਆਹ ਬਣਦੀ ਸੀਗੀ, ਕੋਠੀ ਬਣਦੀ ਸੀ, ਆਪਾਂ ਨੂੰ ਕਿਸੇ ਨੇ ਦਿੱਤਾ ਨਹੀਂ ਕਿ ਦਸ ਜਾਣੇ ਸੁਣ ਕੇ ਕੋਈ ਕਿਰਾਏ ਤੇ ਦਿੰਦਾ ਨਹੀਂ ਸੀਗਾ। ਇਸ ਕਰਕੇ ਦੋ ਘਰ ਵੱਖਰੇ ਵੱਖਰੇ ਲੈ ਲਏ ਦੋ ਚਾਰ ਮਹੀਨੇ ਵਾਸਤੇ, ਤੇ ਇਹਨਾਂ ਨੇ ਆਦਤਾਂ ਹੀ ਬਣਾ ਕੇ ਬਹਿ ਗਈਆਂ ਵਾ ਕਿ ਅਸੀਂ ਰਹਿਣਾ ਹੀ ਵੱਖਰੇ ਵੱਖਰੇ ਆ। ਇਸ ਤਰ੍ਹਾਂ ਕਰੀਏ ਕਿ ਸ਼ਾਮੀ ਚਾਚਾ ਜੀ ਨਾਲ ਵੀ ਤੇ ਪਾਪਾ ਨਾਲ ਵੀ ਗੱਲ ਕਰੀਏ ਤੇ ਇਸ ਮਸਲੇ ਦਾ ਨਾ ਹੱਲ ਕਰੀਏ।
ਹੱਲ ਤੇ ਕਰਨਾ ਹੀ ਪੈਣਾ, ਕਿਉਂਕਿ ਜੇ ਆਪਾਂ ਹੱਲ ਨਹੀਂ ਨਾ ਕੀਤਾ, ਇਹ ਜਿਹੜੀ ਥੋੜੀ ਜਿਹੀ ਧੱਖੀ ਹੋਈ ਨਾ, ਇਹ ਅੱਗ ਦਾ ਰੂਪ ਲੈ ਲੈਣੀ ਆ ਬਾਅਦ ਚੋਂ, ਤੇ ਫਿਰ ਉਹ ਕੰਟਰੋਲ ਕਰਨਾ ਬਹੁਤ ਔਖਾ।
ਤੇ ਇੱਕ ਦਾਦੀ ਤੁਸੀਂ ਗੁੱਸਾ ਨਾ ਕਰਿਓ, ਮਾਮੀ ਨੂੰ ਨਾ ਹੱਲੇ ਬੁਲਾਇਓ ਜਿੰਨੇ ਚਿਰ ਤੱਕ ਘਰ ਦਾ ਮਾਹੌਲ ਖਰਾਬ ਹੈ ਨਾ, ਕਿਉਂਕਿ ਮਾਮੀ ਨੇ ਆ ਕੇ ਨਾ ਫੇਰ ਸਗੋਂ ਹੀ ਖਰਾਬ ਕਰਕੇ ਜਾਣਾ ਜੇ ਸਰ।
ਪੁੱਤਰ ਮੈਂ ਥੋੜੀ ਪੁੱਤਰ ਮੈਂ ਥੋੜੀ ਬੁਲਾਉਂਦੀ ਆ, ਦੱਸ ਹੁਣ ਆਪੇ ਉਹ ਆ ਹੀ ਗਈ ਤੇ ਉਹਨੂੰ ਮੈਂ ਹੁਣ ਘਰੋਂ ਬਾਹਰ ਥੋੜੀ ਕੱਢ ਦੇਣਾ ਵੈ ਵੈਸੇ ਤਾਂ।
ਫਿਰ ਚਲੋ ਜੇ ਅ- ਅਵਲ ਤੇ ਬੁਲਾਇਓ ਨਾ, ਜੇ ਆਊਗੀ ਨਾ ਤੇ ਉਹਦੇ ਨਾਲ ਨਾਲ ਹੀ ਰਿਓ।
ਚੱਲ ਚੰਗਾ ਪੁੱਤਰ, ਜਿਸ ਤਰ੍ਹਾਂ ਤੂੰ ਕਹਿੰਦਾ।
ਚਲੋ ਨਾ ਕਰੋ ਤੁਸੀਂ ਇਹ ਮਹਿਸੂਸ ਨਾ ਕਰੋ, ਸ਼ਾਮੀ ਕਰਦੇ ਹਾਂ ਗੱਲ।
ਚਲੋ ਤੁਸੀਂ ਨਾ ਆਪਣਾ ਮਨ ਛੋਟਾ ਕਰੋ, ਆਪਾਂ ਆਪਾਂ ਸਾਰੇ ਜਾਣੇ ਬਹਿ ਕੇ ਹੱਲ ਕਰਾਂਗੇ, ਇਸ ਤਰ੍ਹਾਂ ਤੇ ਹੱਲ ਹੋਣਾ ਨਹੀਂ ਆ।
ਗੋਲਡੀ ਪੁੱਤਰ, ਮੈਂ ਤੇ ਨਹੀਂ ਕਹਿੰਦੀ ਇਹ ਦੋ ਜਣੀਆਂ ਅੱਡ ਹੋਣ, ਮੈਂ ਤੇ ਕਹਿੰਦੀ ਹਾਂ ਮੇਰਾ ਘਰ ਇੱਕ ਇੰਝ ਹੀ ਬਣਿਆ ਰਵੇ, ਇੰਜ ਨਾ ਹੋਵੇ।
ਦਾਦੀ ਕੋਈ ਗੱਲ ਨਹੀਂ, ਜਿੰਨੇ ਚਿਰ ਤੱਕ ਅਸੀਂ ਹੈਗੇ ਆ ਨਾ, ਇਹ ਅੱਡ ਹੋਣ ਦੇ ਮੈਂ ਵੀ ਹੱਕ 'ਚ ਨਹੀਂ ਹੈਗਾ। ਆਪਾਂ ਅੱਡ ਨਹੀਂ ਹੋਣਾ, ਸਾਰੇ ਪਰਿਵਾਰ ਨੇ ਇਕੱਠੇ ਹੀ ਰਹਿਣਾ ਵਾ।
ਕੋਈ ਵੀ ਅੱਡ ਹੋਣ ਦੇ ਹੱਕ 'ਚ ਨਹੀਂ ਆ, ਤੇ ਜੇ ਕਿਸੇ ਨੂੰ ਪਤਾ ਲੱਗੂਗਾ, ਬਾਹਰ ਗਵਾਂਢੀਆਂ ਨੂੰ ਪਤਾ ਲੱਗੂਗਾ, ਉਹਨਾਂ ਨੇ ਤੇ ਕਹਿਣਾ ਵਾ ਇਹ ਤੇ ਬੜੀ ਮਿਸਾਲ ਦਿੰਦੇ ਸੀਗੇ, ਸਾਡਾ ਪਰਿਵਾਰ ਤੇ ਇਸ ਤਰ੍ਹਾਂ ਕੋਈ ਸੂਈ ਨਹੀਂ ਖੋਭ ਸਕਦਾ, ਕੋਈ ਇਸ ਤਰ੍ਹਾਂ ਨਹੀਂ ਕਰ ਸਕਦਾ।
ਆ
ਬਾਹਰ ਜਾ ਜਾ ਕੇ ਦੋਵੇਂ ਜਾਣੀਆਂ ਇਸ ਤਰ੍ਹਾਂ ਕਹਿੰਦੀਆਂ, ਤੇ ਘਰ ਵੇਖੋ ਕੀ ਹਾਲ ਹੈ ਇਹਨਾਂ ਦਾ।
ਇਹ ਦੋਵਾਂ ਭਰਾਵਾਂ ਦੀਆਂ ਲੋਕੀ ਸਹੁੰ ਖਾਂਦੇ ਆ ਕਿ ਵੇਖੋ ਨਿਆਣੇ ਏਡੇ ਜਵਾਨ ਹੋ ਗਏ ਆ ਤੇ ਫਿਰ ਵੀ ਇਕੱਠੇ ਰਹਿਣ ਡਏ ਆ।
ਹਾਂ, ਉਹੋ ਹੀ ਨਾ ਕਿ ਵੱਡਾ ਭਰਾ ਜੇ ਝਿੜਕ ਦੇਵੇ ਤੇ ਛੋਟਾ ਭਰਾ ਗੁੱਸਾ ਨਹੀਂ ਕਰਦਾ, ਤੇ ਉਹ ਰਾਮ ਲਕਸ਼ਮਣ ਦੀ ਜੋੜੀ ਕਹਿੰਦੇ। ਤੇ ਜੇ ਉਹਨਾਂ ਨੂੰ ਪਤਾ ਲੱਗੇ ਇਹ ਇਸ ਤਰ੍ਹਾਂ ਦਾ ਕੁਛ ਨਹੀਂ ਆ, ਇਹ ਉੱਪਰੋਂ ਉੱਪਰੋਂ ਦੂਰੋਂ ਦੂਰੋਂ ਜਿਹੜੇ ਢੋਲ ਵੱਜਦੇ ਸੁਹਾਵਣੇ ਲੱਗਦੇ, ਅੰਦਰ ਜਦੋਂ ਪਤਾ ਲੱਗਦਾ ਨਾ ਇਸ ਤਰ੍ਹਾਂ ਦੇ ਹੁੰਦੇ ਆ, ਤੇ ਕੀ ਸਾਡੀ ਬੇਇੱਜ਼ਤੀ ਨਹੀਂ ਹੋਊਗੀ ਮੁਹੱਲੇ ਦੇ ਵਿੱਚ?
ਆਹ ਉਹ ਤਾਂ ਕੀ ਹੈ।
ਚਲੋ ਕੋਈ ਨਹੀਂ, ਆਪਾਂ ਨਾ ਹੁਣ ਚੱਲੀਏ ਤੇ ਦਾਦੀ ਤੁਸੀਂ ਚਿੰਤਾ ਨਾ ਲਾਓ, ਆਪਾਂ ਸ਼ਾਮੀ ਇਸ ਮਸਲੇ ਦਾ ਅੱਜ ਹੱਲ ਹੋ ਜਾਊਗਾ, ਠੀਕ ਹੈ?
ਚੱਲ ਪੁੱਤਰ, ਜਿਸ ਤਰ੍ਹਾਂ ਤੂੰ ਕਹੇਗਾ।
ਚਲੋ ਚੱਲ ਕਿਰਨ ਚੱਲੀਏ।
ਚਲੋ ਚਲੋ ਠੀਕ ਹੈ ਦਾਦੀ, ਤੁਸੀਂ ਟੈਨਸ਼ਨ ਨਾ ਲਓ, ਅੱਜ ਇਸ ਮਸਲੇ ਦਾ ਹੱਲ ਆਪਾਂ ਕਰਾਂਗੇ, ਠੀਕ ਆ।
ਚੰਗਾ ਚੰਗਾ ਜੀ, ਚੰਗਾ ਚੰਗਾ ਜੀ।
ਝਾਈ ਜੀ, ਕੀ ਗੱਲ ਆ, ਬੜੇ ਪਰੇਸ਼ਾਨ ਜੇ ਬੈਠੇ ਲੱਗਣ ਡਏ ਜੇ, ਠੀਕ ਜੇ?
ਆਹੋ ਪੁੱਤਰ, ਤੈਨੂੰ ਕੀ ਦੱਸਾਂ, ਘਰ ਦੇ ਜਿਹੜੇ ਹਾਲਤ ਹੈ ਨਾ, ਉਹ ਦਿਨੋਂ ਦਿਨ ਦਿਨੋਂ ਦਿਨ ਵਿਗੜੀ ਹੋ ਜਾਣ ਡੇ।
ਕੀ ਹੋਇਆ ਵਾ ਕਰਦੇ?
ਘਰ ਦੇ ਕੀ ਹੈ, ਜੇ ਉਹਨੂੰ ਉਹਨੂੰ ਸਮਝਾਉਂਦੀ ਹਾਂ ਉਹ ਨਹੀਂ ਸਮਝਦੀ, ਜੇ ਉਹਨੂੰ ਸਮਝਾਉਂਦੀ ਹਾਂ ਉਹ ਨਹੀਂ ਸਮਝਦੀ।
ਹੂੰ
ਦਿਨੋਂ ਦਿਨ ਦਿਨੋਂ ਦਿਨ ਤੁਹਾਡੇ ਭਰਾਵਾਂ ਵਿੱਚ ਤੇ ਐਡਾ ਪਿਆਰ, ਤੇ ਇਹਨਾਂ ਦੋਵਾਂ ਦੇ ਵਿੱਚ ਲੜ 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 ਮਰ ਜਾਂਦੀਆਂ ਦੋਵੇਂ ਜਾਣੀਆਂ।
ਹੁਣ ਸਾਨੂੰ ਤੇ ਕੋਈ ਇਹੋ ਜਿਹੀ ਗੱਲ ਲੱਗਦੀ ਨਹੀਂ ਆ।
ਆ ਤੁਹਾਨੂੰ ਨਹੀਂ ਲੱਗਦੀ, ਤੁਸੀਂ ਤੇ ਪੁੱਤਰ ਬਾਹਰ ਹੀ ਹੁੰਦੇ ਹੋ ਹੈਂ, ਤੇ ਇਹ ਦੋਵੇਂ ਜਾਣੀਆਂ ਘਰ ਦੇ ਵਿੱਚ ਨਿੱਕੀ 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 ਗੱਲ ਤੋਂ ਲੜਦੀਆਂ ਰਹਿੰਦੀਆਂ, ਲੜਦੀਆਂ ਰਹਿੰਦੀਆਂ, ਪਰ ਮੇਰੇ ਕੋਲ ਇਹ ਇਹਨਾਂ ਦਾ ਵੇਖਿਆ ਨਹੀਂ ਜਾਂਦਾ। ਪੁੱਤਰ, ਇੱਕ ਦੂਜੇ ਨੂੰ ਤੇ ਬੁਲਾਣਾ ਜੀ ਇੱਕ ਪਾਸੇ ਰਿਹਾ, ਹੁਣ ਪਤਾ ਕੀ ਕਹਿੰਦੀਆਂ ਨੇ?
ਹੂੰ
ਕਹਿੰਦੀ ਅਸੀਂ ਅੱਡ ਅੱਡ ਹੋਣਾ।
ਹੈਂ, ਕਿਉਂ?
ਇਹ ਤੇ ਹੁਣ ਉਹਨਾਂ ਨੂੰ ਪਤਾ ਹੋਵੇ ਨਾ। ਉਹ ਕਹਿੰਦੀ ਹੈ ਮੈਂ ਵੀ ਵੱਖਰੀ ਹੋਣਾ, ਉਹ ਕਹਿੰਦੀ ਮੈਂ ਵੱਖਰੀ ਹੋਣਾ।
ਨਵੀਂ ਨਵੀਂ ਗੱਲ, ਕੋਈ ਗੱਲ ਨਹੀਂ ਆ, ਅਸੀਂ ਦੋਵੇਂ ਭਰਾ ਆਪਸ ਵਿੱਚ ਗੱਲ ਕਰਾਂਗੇ, ਅਸੀਂ ਵੇਖਦੇ ਹਾਂ ਵੀ ਕੀ ਗੱਲ ਆ ਇਹਨਾਂ ਨੂੰ, ਕਿਉਂ ਇਹ ਗੱਲ ਹੈਗੀ ਆ। ਕੋਈ ਗੱਲ ਨਹੀਂ,
ਮੈਂ ਤੇ ਆਪ ਬੜੀ ਪੁੱਤਰ ਬੜੀ ਹੈਰਾਨ, ਮੈਂ ਤੇ ਇੰਨੀ ਪਰੇਸ਼ਾਨ ਹੈ ਨਾ ਇਹਨਾਂ ਦੋਵਾਂ ਕੋਲੋਂ, ਮੈਂ ਕਹਿੰਦੀ ਬੰਦਿਆਂ 'ਚ ਤੇ ਸੂਈ ਨਹੀਂ ਲੰਘਦੀ।
ਤੁਸੀਂ ਪਰੇਸ਼ਾਨ ਨਾ ਹੋਵੋ, ਤੁਸੀਂ ਆਰਾਮ ਨਾਲ ਰਹੋ।
ਤੇ
ਤੁਸੀਂ ਆਪਣਾ ਵੇਖ ਲਿਆ ਜੋ ਕੋਈ ਵੀ ਆ, ਅਸੀਂ ਇਹਨਾਂ ਨੂੰ ਨਾ ਅਸੀਂ ਜਾਣੀਏ ਤੇ ਇਹ ਜਾਣਨ। ਤੁਸੀਂ ਸਾਨੂੰ ਦੱਸਤਾ, ਅਸੀਂ ਦੋਵੇਂ ਭਰਾ ਬਹਿ ਕੇ ਕਰ ਲਾਂਗੇ ਜੋ ਕਰਨਾ ਹੋਊਗਾ।
ਚੱਲ ਚੱਲ ਠੀਕ ਹੈ ਪੁੱਤਰ, ਚੱਲ ਫਿਰ ਮੈਂ ਚੱਲਦੀ ਹਾਂ।
ਆਹ ਹਾਂ, ਦੱਸ ਹੈ ਇਹਨਾਂ ਦੀਆਂ ਗੱਲਾਂ, ਇਹ ਅਲੱਗ ਹੋਣਾ ਵਾ। ਸਾਡਾ ਤੇ ਦੋਵਾਂ ਭਰਾਵਾਂ ਦਾ ਸ਼ੁਰੂ ਤੋਂ ਹੀ ਇੰਨਾ ਪਿਆਰ ਆ ਤੇ ਹੁਣ ਤੱਕ ਵੀ ਇੰਨਾ ਪਿਆਰ ਆ, ਅਸੀਂ ਕੋਈ ਬੱਚਿਆਂ 'ਚ ਵੀ ਉਧਰੋਂ ਉਧਰ ਹੀ ਫਰਕ ਨਹੀਂ ਸਮਝਦੇ। ਮੇਰੀ ਨਹੀਂ ਇਹ ਗੱਲ ਸਮਝ 'ਚ ਆਉਂਦੀ ਵੀ ਇਹ ਜਨਾਨੀਆਂ ਕੀ ਕਰੀ ਜਾਂਦੀਆਂ, ਇਹਨਾਂ ਨੂੰ ਕਿਹੜੀ ਗੱਲ ਦਾ ਵੱਟ ਆ। ਕੋਈ ਗੱਲ ਨਹੀਂ ਆ, ਅਸੀਂ ਕੋਈ ਅੱਡ ਉੱਡ ਨਹੀਂ ਹੋਣਾ। ਮੈਂ ਭਰਾ ਨਾਲ ਗੱਲ ਕਰਦਾ ਵੀ ਉਹ ਉਹਨੂੰ ਕਹਿੰਦਾ ਵਾ ਵੀ ਸਮਝਾ ਇਹਨਾਂ ਨੂੰ ਤੇ ਇਸ ਤਰ੍ਹਾਂ ਨਹੀਂ ਹੋਣਾ। ਦੋਵਾਂ ਧਿਰਾਂ ਨੂੰ ਸਮਝਾਉਣੇ ਆ ਬਹਾ ਕੇ ਇਹਨਾਂ ਦੇ ਸੁਲ੍ਹਾ ਸਫਾਈ ਵੇਖਦੇ ਆ ਕੀ ਕਰਨਾ ਵਾ। ਅੱਡ ਉੱਡ ਵਾਲੀ ਗੱਲ ਤੇ ਭੁੱਲ ਜਾਣ ਵੀ ਅਸੀਂ ਦੋਵੇਂ ਭਰਾ ਇੱਕ ਦੂਸਰੇ ਤੋਂ ਅਲੱਗ ਹੋਵਾਂਗੇ, ਅਸੀਂ ਨਹੀਂ ਅਲੱਗ ਹੋਣਾ, ਜੋ ਮਰਜ਼ੀ ਇਹ ਕਰ ਲੈਣ।
ਕੀ ਕਹਿੰਦੇ ਜੇ, ਮੈਂ ਨਹੀਂ ਅੱਡ ਹੋਣਾ?
ਹਾਂ
ਮੇਰੀ ਗੱਲ ਸੁਣੋ, ਤੁਹਾਨੂੰ ਨਹੀਂ ਪਤਾ ਆ ਕਿੱਡੇ ਦੋਵੇਂ ਜੀ ਚਲਾਕ ਜੇ। ਆ ਤੁਹਾਡਾ ਭਰਾ ਕਿੱਡਾ ਚਲਾਕ ਹੈ, ਆ ਜਾਣ ਕੇ ਮੀਣਾ ਜਿਹਾ ਬਣਿਆ ਫਿਰਦਾ, ਭਾਜੀ ਭਾਜੀ ਕਰਦਾ ਰਹਿੰਦਾ ਜੇ। ਇਹਦੇ ਕਮੀਨੇ ਦੇ ਢਿੱਡ ਵਿੱਚ ਖੋਟ ਹੈਗੀ ਜੇ।
ਚਾ ਮੇਰੀ ਗੱਲ ਸੁਣ ਲਾ, ਤੁਸੀਂ ਜਨਾਨੀਆਂ ਨੇ ਨਾ ਆ ਮਾਤਾ ਨੂੰ ਇੱਥੋਂ ਤੱਕ ਪਹੁੰਚਾਤਾ ਵਾ, ਉਹਦੇ ਵੱਸ ਤੋਂ ਬਾਹਰ ਹੋਈ ਗੱਲ ਤੇ ਉਹਨੇ ਅੱਜ ਮੇਰੇ ਨਾਲ ਕੀਤੀ ਆ। ਤੁਸੀਂ ਇਹ ਕੀ ਸੋਚ ਲਿਆ, ਕਿੱਦਾਂ ਤੁਹਾਡੇ ਦਿਮਾਗ 'ਚ ਆ ਗਈ ਕਿ ਅਸੀਂ ਅੱਡ ਹੋਣਾ ਵਾ?
ਕੋਈ ਅੱਡ ਉੱਡ ਨਹੀਂ ਮੈਂ ਹੋਣਾ।
ਸਰਦਾਰ ਮੇਰੀ ਗੱਲ ਸੁਣੋ, ਆਪਣਾ ਕੰਮ ਹੈਗਾ ਵੱਖਰਾ, ਆਪਾਂ ਸਗੋਂ ਆਪਣਾ ਅੱਡ ਰੱਖਾਂਗੇ, ਨਾਲੇ ਜੋੜਾਂਗੇ। ਇਹਨਾਂ ਦੇ ਵਿੱਚ ਰਹਿ ਕੇ ਸਾਡੇ ਪੈਸੇ ਮਿੱਟੀ ਹੋਈ ਜਾਂਦੇ ਆ।
ਸਾਂਝੇ ਪਰਿਵਾਰ ਚੋਂ ਕੰਮ ਹੋਇਆ ਸੀ ਤੇ ਸਾਂਝੇ ਪਰਿਵਾਰ ਦਾ ਕੰਮ ਆ, ਨਾ ਉਹਦਾ ਕੋਈ ਕੰਮ ਆ ਵੱਖਰਾ ਤੇ ਨਾ ਮੇਰਾ ਕੋਈ ਵੱਖਰਾ ਕੰਮ ਆ। ਤੁਸੀਂ ਇਹ ਕਿਸ ਤਰ੍ਹਾਂ ਉਧਰ ਉਧਰ ਹੀ ਆਪਣੇ ਕਿਆਫੇ ਲਾਉਂਦੀਆਂ ਰਹਿੰਦੀਆਂ ਜੇ, ਇਹ ਹੋ ਹੀ ਨਹੀਂ ਸਕਦਾ।
ਹੌਲੀ ਗੱਲ ਕਰੋ, ਉਹਨੇ ਜੇ ਸੁਣ ਲਿਆ। ਮੇਰੀ ਗੱਲ ਸੁਣੋ,
ਸੁਣ ਲਵੇ, ਤੂੰ ਇਹੋ ਜਿਹੀ ਅੱਗ ਲਾਉਣ ਵਾਲੀ ਗੱਲ ਕਾਹਨੂੰ ਕੀਤੀ? ਮੈਨੂੰ ਖਾਮ ਖਾ ਦੇ ਵਿੱਚ ਤੋਂ ਗੁੱਸਾ ਇਹਦੇ ਵਿੱਚ ਲੈ ਆਈ ਆਂ। ਅਸੀਂ ਤੇ ਕਦੀ ਤੁਹਾਨੂੰ ਕੋ ਕਿਹਾ ਹੀ ਨਹੀਂ ਆ, ਨਾ ਅਸੀਂ ਤੁਹਾਨੂੰ ਪੁੱਛਿਆ ਵਾ, ਨਾ ਸਾਡੇ ਵਿੱਚ ਫਰਕ ਆ। ਸਾਡੇ ਭਰਾਵਾਂ ਵਿੱਚ ਕੋਈ ਫਰਕ ਨਹੀਂ ਪੈਣਾ। ਤੂੰ ਜਿਹਦੇ ਨਾਲ ਅੱਡ ਹੋਣਾ ਹੋਲਾ, ਮੈਂ ਕੋਈ ਅਲੱਗ ਨਹੀਂ ਹੋਣਾ।
ਮੈਂ ਕਿਹਦੇ ਨਾਲ ਅੱਡ ਹੋਣਾ? ਮੈਂ ਤੁਹਾਡੇ ਨਾਲ ਤੇ ਆਪਣੇ ਬੱਚਿਆਂ ਨਾਲ ਅੱਡ ਹੋਣਾ।
ਮੈਂ ਆਪਣੇ ਭਰਾ ਤੋਂ ਨਹੀਂ ਵੱਖਰਾ ਹੋਣਾ, ਜੋ ਮਰਜ਼ੀ ਕਰ ਲਾ।
ਮੇਰੀ ਗੱਲ ਸੁਣੋ, ਉਹਨੇ ਪਤਾ ਆਪਣੇ ਸਾਹਿਲ ਨੂੰ ਤੇ ਰਿਧੀ ਨੂੰ ਮਿਹਣਾ ਮਾਰਿਆ, ਅਖੇ ਕਿੰਨਾ ਕਿਤੇ ਤੇਰੀ ਜ਼ਬਾਨ ਖਣੋਂ ਬਾਹਰ ਗਏ ਆ। ਹੈਂ, ਤੁਹਾਨੂੰ ਪਤਾ ਨੌਕਰੀ ਕਰਕੇ ਗਏ। ਮੇਰੀ ਗੱਲ ਸੁਣੋ ਤੁਸੀਂ, ਵੇਖੋ ਚੰਗਾ ਸਗੋਂ ਉਸ ਤਰ੍ਹਾਂ ਸਾਡੇ ਸਾਰੇ ਪੈਸੇ ਵਿੱਚ ਵੜ ਜਾਂਦੇ ਆ।
ਕਿਹੜੇ ਪੈਸਿਆਂ ਦੀ ਲੋੜ ਆ? ਰੋਟੀ ਨਹੀਂ ਮਿਲਣ ਡਈ ਤੁਹਾਨੂੰ, ਕੱਪੜੇ ਨਹੀਂ ਮਿਲਣ ਡੇ, ਇੰਜੋਏ ਨਹੀਂ ਕਰਨ ਡਈਆਂ ਤੁਸੀਂ, ਕਿਸ ਗੱਲ ਦੀ ਕਮੀ ਆ ਜਿਹਦੇ ਕਰਕੇ ਤੁਸੀਂ ਇੱਥੋਂ ਤੱਕ ਸੋਚ ਲਿਆ? ਮੁੜ ਕੇ ਪਤਾ ਘਰਾਂ ਦੇ ਵਿੱਚ ਅਲੱਗ-ਅਲੱਗ ਕੁਛ ਕਿੱਥੋਂ ਤੱਕ ਗੱਲਾਂ ਚੱਲ ਜਾਂਦੀਆਂ ਵਾ। ਜੇ ਉਹਨਾਂ ਨੇ ਕੋਈ ਸਾਹਿਲ ਬਾਰੇ ਕਿਹਾ ਜਾਂ ਰਿਧੀ ਬਾਰੇ ਕਿਹਾ ਜਾਂ ਤੇਰੇ ਬਾਰੇ ਕਿਹਾ ਤੇ ਫਿਰ ਕੀ ਹੋਇਆ? ਸਾਂਝੇ ਪਰਿਵਾਰ ਦੇ ਵਿੱਚ ਥੋੜਾ ਬਹੁਤਾ ਕਿਸੇ ਵੇਲੇ ਬੰਦੇ ਦਾ ਮੂਡ ਹੀ ਖਰਾਬ ਹੁੰਦਾ, ਬਾਹਰੋਂ ਬੰਦਾ ਕੰਮ ਤੋਂ ਹੀ ਆਇਆ ਹੁੰਦਾ ਗੁੱਸੇ ਗੱਸੇ ਦੇ ਵਿੱਚ, ਕੋਈ ਉਹ ਗੱਲ ਹੁੰਦੀ, ਜਾਂ ਤੇ ਉਹ ਰੋਜ਼ ਇਸ ਗੱਲ ਨੂੰ ਟੌਰਚਰ ਕਰਦੇ ਹੋਣ ਤੈਨੂੰ ਵੀ ਇੰਜ ਇੰਜ ਇੰਜ। ਇਹ ਨਹੀਂ ਗੱਲ ਹੈਗੀ ਤੇ ਇੱਕ ਵਾਰ ਮੈਂ ਵੀ ਤੇ ਕਈ ਗੱਲਾਂ ਉਹਨਾਂ ਨੂੰ ਕਹਿ ਛੱਡੀਆਂ ਹੋਣਗੀਆਂ ਗੁੱਸੇ 'ਚ, ਉਹਨਾਂ ਦੇ ਕਦੀ ਇੱਧਰ ਨੂੰ ਖੜੀ ਨਹੀਂ ਗੱਲ। ਤੂੰ ਉਲਟੇ ਪਾਸੇ ਨੂੰ ਗੱਲ ਲਈ ਜਾਂਦੀ ਆ, ਅਲੱਗ ਹੋਣਾ ਅਲੱਗ ਹੋਣਾ। ਮੈਂ ਬਿਲਕੁਲ ਅਲੱਗ ਨਹੀਂ ਹੋ ਸਕਦਾ, ਮੈਂ ਨਹੀਂ ਅਲੱਗ ਹੋਣਾ।
ਤੁਸੀਂ ਤਾਂ ਕਦੀ ਮੇਰੀ ਗੱਲ ਸੁਣਿਓ ਨਾ, ਬਸ ਆਪਣੀਆਂ ਮਾਰਦੇ ਰਹੋ।
ਤੇਰੀ ਹੁੰਦੀ ਗੱਲ ਗਲਤ ਆ, ਮੈਂ ਕਿਉਂ ਮੰਨਾਂ ਗਲਤ ਗੱਲ ਨੂੰ? ਜਿਹੜੀ ਸਹੀ ਹੋਊ ਮੰਨੂਗਾ, ਮੈਂ ਕਿਉਂ ਗੱਲ ਕਰਾਂ? ਇੰਜੋਏ ਕਰਨ ਡਈਆਂ ਜੇ, ਘੁੰਮਣ ਜਾਂਦੀਆਂ ਜੇ, ਪਹਾੜਾਂ ਵਿੱਚ ਜਾਂਦੀਆਂ ਜੇ, ਉੱਥੇ ਇੰਨਾ ਖੁਸ਼ੀ ਮਨਾਉਂਦੇ ਆ ਸਾਰਾ ਪਰਿਵਾਰ, ਮੁੜ ਕੇ ਕੱਲਾ ਕੱਲਾ ਜਾ ਕੇ ਆਪਸ ਵਿੱਚ ਲੜੇ ਜਾਵਾਂਗੇ। ਆਪਾਂ ਤੇ ਬਟਾਲਾ ਨਹੀਂ ਪਾਰ ਕਰਨਾ, ਤੇ ਆਪਾਂ ਤੇ ਉਰੇ ਹੀ ਲੜ ਕੇ ਤੇ ਮੁੜ ਕੇ ਉੱਥੋਂ ਹੀ ਮੈਂ ਕਹਿਣਾ ਗੱਡੀ ਵਾਪਸ ਕਰੋ ਬਈ, ਮੈਂ ਤਾਂ ਨਹੀਂ ਜਾਂਦਾ। ਤੇ ਇਸ ਕਰਕੇ ਮੈਂ ਉਹਨਾਂ ਮੈਂ ਅੰਗ ਆ ਉਹ ਮੇਰਾ, ਮੈਂ ਉਹਨਾਂ ਦਾ ਅੰਗ ਆ। ਇਹ ਅੰਗ ਕਦੇ ਉਧਰ ਉਧਰ ਹੀ ਵੱਖ ਨਹੀਂ ਹੋਣੇ। ਜਨਾਨੀਆਂ ਤੁਸੀਂ ਪਤਾ ਨਹੀਂ ਆ ਜਾਂਦੀਆਂ ਜੇ ਤੇ ਮੁੜ ਕੇ ਘਰਾਂ 'ਚ ਵਖਰੇਵੇਂ ਪਾਉਂਦੀਆਂ ਜੇ। ਅਸੀਂ ਕੋਈ ਵਖਰੇਵਾਂ ਨਹੀਂ ਕਰਨਾ ਦੋਵਾਂ ਭਰਾਵਾਂ ਨੇ ਆਪਸ ਵਿੱਚ, ਹੋਣਾ ਹੀ ਨਹੀਂ ਆ। ਉਹਦੇ ਵੀ ਮਨ ਵਿੱਚ ਹੋਏਗਾ ਤੇ ਮੈਂ ਉਹਦੇ ਵੀ ਮਨ ਵਿੱਚੋਂ ਕੱਢ ਦੂੰਗਾ ਕਿ ਭਾਈ ਆਪਾਂ ਨਹੀਂ ਇਹ ਕੰਮ ਕਰਨਾ, ਆਪਣੇ ਮਰਨ ਤੋਂ ਬਾਅਦ ਇਹ ਜੋ ਮਰਜ਼ੀ ਕਰ ਲੈਣ। ਜੇ ਤੂੰ ਇਸ ਪਾਸੇ ਆਈ ਤੇ ਮੈਂ ਘਰ ਛੱਡ ਕੇ ਚਲੇ ਜਾਊਂਗਾ।
ਬਸ ਕਰ ਜੋ, ਹੁਣ ਇਕੱਲੇ ਹੀ ਬੋਲੀ ਜਾਂਦੇ ਜੇ, ਆ ਜਾਓ ਅੰਦਰ।
ਕੱਲੇ ਬੋਝ ਲਾਤਾ, ਬੋਝ ਲਾਤਾ ਮੈਨੂੰ।